ਅਮਨ ਕੀ ਦਿਖਾਣ ਲੱਗ ਰਹੀ ਹੈ?
ਅਮਨ ਬਹੁਤ ਕੁਝ ਅਮਨ ਕੋਲ ਹੁੰਦਾ ਜਿਹੜਾ ਆਪਾਂ ਸਾਰੇ ਆਪਣੇ ਭੈਣ ਭਰਾਵਾਂ ਨੂੰ।
ਤੇ ਅੱਜ ਡਿਜ਼ਾਈਨ ਕੀ ਬਣਾਇਆ ਤੂੰ ਅੱਜ ਸਿਰ ਦਾ?
ਅੱਜ ਮੈਂ ਤੁਹਾਨੂੰ ਪਤਾ ਨਾ, ਅੱਜ ਫਿਰ ਕੁਲਵਿੰਦਰ ਜਿਵੇਂ ਤੁਸੀਂ ਦੇਖ ਸੁਣਿਆ ਵੀ ਕੁਲਵਿੰਦਰ ਕਹਿੰਦਾ ਅਮਨ ਰੈਸਟ ਕਰਨ ਦੀ, ਅੱਜ ਕੱਪੜੇ ਧੋਣ ਦੀ ਹੈ, ਘਰੇ ਰਹੀ ਅੱਜ, ਤੇ ਇਸ ਕਰਕੇ ਇਹ ਵਾਲਾ ਡਿਜ਼ਾਈਨ ਕੀਤਾ।
ਹੂੰ।
ਇਹ ਉਹ ਸਾਰੇ ਉਦੋਂ ਹੀ ਕਰਦੇ ਜਦੋਂ ਸਾਰੇ ਜ਼ਿਆਦਾ ਕੋਈ ਜਿਵੇਂ ਕੱਪੜਿਆਂ ਦਾ ਧੋਣ ਦਾ ਕੰਮ ਕਰਦੇ ਨੇ ਜਾਂ ਕੋਈ ਹੋਰ ਕੰਮ। ਚਲੋ ਜੀ, ਸਾਹ ਚੜ ਗਿਆ।
ਆ ਕੀ ਲੈਂਦਾ? ਆ ਕੀ ਲੈਂਦਾ?
ਇਹ ਸਾਰਾ ਕੁਝ ਤੁਹਾਨੂੰ ਸ਼ਾਇਦ ਪਤਾ ਨਹੀਂ ਸੀ ਹੈਗਾ, ਤੇ ਇਹ ਆਪਾਂ ਕੱਲ ਗਏ ਸੀ ਸ਼ਾਪਿੰਗ ਕਰਨ ਆਪਣੇ ਕਸਟਮਰ ਲਈ, ਹਨਾ। ਉਹਨਾਂ ਨੇ ਜਿਵੇਂ ਸੂਟਾਂ ਦਾ ਆਰਡਰ ਆਪਣੇ ਕੋਲ ਚੱਲ ਰਿਹਾ, ਤਾਂ ਉਹ ਕਹਿ ਰਹੇ ਸੀ ਕਿ ਸਾਨੂੰ ਬੈੱਡ ਸ਼ੀਟ ਵਗੈਰਾ ਦੀ ਵੀ ਜ਼ਰੂਰਤ ਹੈ, ਅਗਰ ਦੀਦੀ ਤੁਸੀਂ ਸਾਨੂੰ ਇੱਥੋਂ ਭੇਜ ਸਕਦੇ ਹੋ ਤਾਂ ਸਾਡੇ ਵਾਸਤੇ ਬੈੱਡ ਸ਼ੀਟਾਂ ਵੀ ਜ਼ਰੂਰ ਭੇਜਿਓ। ਤੇ ਉਹਨਾਂ ਵਾਸਤੇ ਆਪਾਂ ਨੇ ਬੈੱਡ ਸ਼ੀਟਾਂ ਲਈਆਂ ਸੀ, ਤੇ ਨਾਲ ਹੀ ਆਪਾਂ ਨੇ ਲਏ ਸੀ ਇਹ ਵਾਲੇ ਕਵਰ। ਇਹ ਹੈਗਾ ਜੀ ਸਿੰਗਲ ਰਜ਼ਾਈ ਦਾ ਕਵਰ। ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰ ਦਈਏ। ਕਾਫੀ ਸਾਰੇ ਮੈਸੇਜ ਇੱਕ ਵਾਰੀ ਆਏ ਸੀ ਵੀ ਦੀਦੀ ਤੁਸੀਂ ਬੈੱਡ ਸ਼ੀਟਾਂ ਵਗੈਰਾ ਜਿਹੜਾ ਲਿਆਉਂਦੇ ਸਾਨੂੰ ਜ਼ਰੂਰ ਦਿਖਾਇਆ ਕਰੋ। ਤੇ ਸਿੰਗਲ ਰਜ਼ਾਈ ਦਾ ਕਵਰ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਵੱਡਾ ਹੈ, ਹਨਾ ਕੁੰਦਰ?
ਹੂੰ।
ਤੇ ਡਿਜ਼ਾਈਨ ਬਹੁਤ ਸੋਹਣਾ। ਅੱਜ ਕੱਲ੍ਹ ਨਾ ਡਬਲ ਸ਼ੇਡ ਵਾਲੇ ਵੀ ਦੋਨੋਂ ਸਾਈਡ, ਜਿਵੇਂ ਆਪਾਂ ਕਹਿ ਰਹੇ ਵੀ ਦੋਨੋਂ ਸਾਈਡ ਹੀ ਆਪਾਂ ਵੇਅਰ ਕਰ ਸਕਦੇ ਹਾਂ, ਉਹ ਚੀਜ਼ ਹੈ। ਇਹਦਾ ਉੱਪਰ ਵਾਲਾ ਡਿਜ਼ਾਈਨ ਵੀ ਚੈੱਕ ਕਰੋ ਔਰ ਨੀਚੇ ਵਾਲਾ ਵੀ ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਹੈ।
ਘੈਂਟ ਲੱਗ ਰਿਹਾ ਯਾਰ।
ਹਾਂ, ਤੇ ਬੁਰ ਵਗੈਰਾ ਇੱਥੇ ਬਿਲਕੁਲ ਵੀ ਨਹੀਂ ਆਉਂਦੀ ਹੈਗੀ, ਕਿਉਂਕਿ ਆਪਾਂ ਪਹਿਲਾਂ ਵੀ ਲਿਆਂਦੇ ਹੋਏ ਸੀ, ਬਟ ਉਹ ਇੱਕ ਸਾਈਡਡ ਸੀ, ਡਬਲ ਸਾਈਡਡ ਨਹੀਂ ਸੀ ਹੈਗੇ, ਤੇ ਉਹਨਾਂ ਦੇ ਹਜੇ ਤੱਕ ਬੁਰ ਨਹੀਂ ਆਈ। ਕਾਫੀ ਸਾਲ ਹੋ ਗਿਆ ਸਾਨੂੰ ਉਹ ਲਿਆਂਦੇ ਹੋਇਆਂ ਨੂੰ। ਤੇ ਹੁਣ ਇਸ ਵਾਰ ਕੀ ਹੋਇਆ ਵੀ ਅੱਜ ਮੈਂ ਹੁਣ ਛੁੱਟੀਆਂ 'ਚ ਸਾਰਿਆਂ ਨੇ ਲੋਹੜੀ 'ਚ ਆ ਜਾਣਾ ਸਾਰਿਆਂ ਨੇ, ਤੇ ਫਿਰ ਕੋਈ ਸਿੰਗਲ ਰਜਾਈ ਲਾਈਕ ਕਰਦਾ, ਕੋਈ ਡਬਲ ਰਜਾਈ ਲਾਈਕ ਕਰਦਾ। ਇਸ ਕਰਕੇ ਮੈਂ ਸਿੰਗਲ ਰਜਾਈਆਂ ਦੇ ਵੀ ਲਿਆਂਦੇ। ਜਿਹੜੇ ਪਿਛਲੇ ਪਏ ਸੀ ਉਹ ਵਧੀਆ ਨੀ ਲੱਗੇ, ਵੀ ਮੈਨੂੰ ਐ ਲੱਗਿਆ ਵੀ ਉਹ ਪੁਰਾਣੇ ਜਿਹੇ ਹੋ ਗਏ ਆ, ਤੇ ਮੈਂ ਫਿਰ ਦੋ ਲੈ ਆਈ ਸੀ ਆਪਣੇ ਵਾਸਤੇ ਵੀ। ਤੇ ਇਹ ਵੀ ਸੇਮ ਡਿਜ਼ਾਈਨ ਆ ਜਿਹੜਾ ਤੁਹਾਨੂੰ ਪਹਿਲਾਂ ਸਿੰਗਲ 'ਚ ਦਿਖਾਇਆ, ਤੇ ਬਹੁਤ ਸੋਹਣੇ ਨੇ ਜੀ ਇਹ, ਬੜੀ ਸੋਹਣੀ ਇਹਨਾਂ ਦੀ ਕੁਆਲਿਟੀ ਹੈ, ਬੜਾ ਹੀ ਸੌਫਟ ਫੈਬਰਿਕ ਹੈ, ਹਨਾ। ਤੇ ਇਹ ਲਿਆਂਦੇ ਆ ਜੀ ਮੈਂ ਡਬਲ ਰਜ਼ਾਈਆਂ ਦੇ ਕਵਰ। ਇਹ ਵੀ ਮੈਨੂੰ ਸਿੰਗਲ ਲੱਗੀ ਜਾਂਦੇ ਕੁੰਦਰ ਕਿ ਡਬਲ ਨੇ?
ਨਹੀਂ ਯਾਰ, ਘੈਂਟ ਆ, ਇਹ ਵੀ ਘੈਂਟ ਆ।
ਨਹੀਂ, ਘੈਂਟ ਨਹੀਂ ਵੀ ਡਬਲ ਨੇ ਨਾ? ਹਾਂ, ਡਬਲ ਨੇ ਯਾਰ।
ਡਬਲ ਹੈ।
ਤੇ ਇਹ ਵੀ ਡਬਲ ਸਾਈਡਡ ਨੇ, ਚੈੱਕ ਕਰ ਸਕਦੇ ਹੋ ਤੁਸੀਂ ਪ੍ਰਿੰਟ ਕਿੰਨਾ ਸੋਹਣਾ ਹੈ। ਤੇ ਇਸ ਤਰੀਕੇ ਨਾਲ ਰਹੇਗਾ ਜੀ ਦੂਸਰੀ ਸਾਈਡ ਤੋਂ, ਉੱਪਰ ਪ੍ਰਿੰਟ ਹੈ, ਨੀਚੇ ਕੋਈ ਹੋਰ ਡਿਜ਼ਾਈਨ ਬਣਿਆ ਹੋਇਆ। ਤੇ ਆਪਾਂ ਦੋਨੋਂ ਸਾਈਡ ਹੀ ਕਈ ਵਾਰ ਨਾ ਆਪਾਂ ਰਜਾਈ ਲੈਂਦੇ ਉਲਝ ਜਾਂਦੇ ਆ ਨਾ, ਪਤਾ ਲੱਗਦਾ ਵੀ ਰਜਾਈ ਦੀ ਸਿੱਧੀ ਸਾਈਡ ਕਿਹੜੀ ਤੇ ਉਲਟੀ ਸਾਈਡ ਕਿਹੜੀ। ਇਸ ਕਰਕੇ ਕਵਰ ਨੇ, ਜਿੱਧਰ ਨੂੰ ਮਰਜ਼ੀ ਰਜਾਈ ਲੈ ਸਕਦੇ ਆ ਆਪਾਂ।
ਨਾਲੇ ਗਰਮ ਵੀ ਹੋਣਗੇ ਅਮਨ ਪੂਰੇ।
ਹਾਂ, ਨਹੀਂ ਗਰਮ ਤਾਂ ਹੈਗੇ ਨੇ, ਇਹ ਚੀਜ਼ ਤਾਂ ਹੈਗੀ ਏ।
ਹੂੰ।
ਤੇ ਇਹ ਸੀ ਇੱਕ ਕਵਰ, ਤੇ ਇਹ ਮੈਂ ਆਪਣੇ ਘਰ ਵਾਸਤੇ ਲਿਆਈ ਆ ਜੀ। ਤੇ ਇੱਕ ਕਵਰ ਇਹ ਸੀ, ਇਹ ਵੀ ਮੈਨੂੰ ਬੜਾ ਪਸੰਦ ਆਇਆ ਸੀ। ਲੈਣ ਤੇ ਆਪਾਂ ਆਪਣੇ ਕਸਟਮਰਾਂ ਵਾਸਤੇ ਗਏ ਸੀ, ਪਰ ਮੈਨੂੰ ਪਸੰਦ ਆ ਗਏ, ਮੈਂ ਆਪਣੇ ਵਾਸਤੇ ਵੀ ਲੈ ਆਈ। ਤੇ ਇਹ ਵੀ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ,
ਘੈਂਟ ਆ ਯਾਰ।
ਤੇ ਪੂਰੇ ਖੁੱਲੇ ਡੁੱਲੇ ਨੇ। ਇਸ ਤੋਂ ਵੀ ਡਬਲ ਸਾਈਜ਼ ਅਗਰ ਤੁਸੀਂ ਚਾਹੁੰਦੇ ਹੋ ਨਾ ਤੇ ਉਹ ਆਪਣੇ ਕੋਲੋਂ ਮਿਲ ਜਾਣਗੇ ਜੀ ਤੁਹਾਨੂੰ ਆਰਾਮ ਨਾਲ। ਤੇ ਇਹਦੀ ਦੂਸਰੀ ਸਾਈਡ ਤੁਹਾਨੂੰ ਮੈਂ ਦਿਖਾਉਂਦੀ ਆ, ਲਓ ਚੈੱਕ ਕਰੋ ਜੀ ਦੂਸਰੀ ਸਾਈਡ ਬੜੀ ਸੋਹਣੀ ਹੈ, ਦੂਸਰੀ ਸਾਈਡ ਵੀ ਇਹਦੀ ਬਣੀ ਹੋਈ।
ਹੂੰ।
ਜਿਹੜੇ ਪਹਿਲਾਂ ਸੀ ਸਾਡੇ ਕੋਲ ਤੁਸੀਂ ਦੇਖਿਆ ਕਿ ਉੱਪਰਲੀ ਸਾਈਡ ਪ੍ਰਿੰਟਿੰਗ ਹੈ, ਨੀਚੇ ਸਾਈਡ ਪਲੇਨ ਹੈ, ਹਨਾ, ਜਿਹੜਾ ਆਪਾਂ ਪਹਿਲਾਂ ਲਏ ਹੋਏ ਨੇ ਰਜਾਈਆਂ ਆਪਣੇ ਘਰੇ ਲੈਂਦੇ ਆਪਾਂ।
ਹੂੰ।
ਤੇ ਇਹ ਮੈਨੂੰ ਤਾਂ ਸੋਹਣੇ ਲੱਗੇ ਕਿ ਦੋਨੋਂ ਸਾਈਡ ਇਹਨਾਂ ਦੀ ਅਲੱਗ-ਅਲੱਗ ਹੈ।
ਜਿੱਪ ਵੀ ਲੱਗੀ ਹੋਈ ਹੈ ਨਾ।
ਜਿੱਪ, ਹਾਂ ਜਿੱਪ ਤਾਂ ਫਿਰ ਲੱਗਣੀ, ਰਜਾਈ ਕਿਵੇਂ ਪਾਉਣੀ ਹੈ ਵਿੱਚ ਆਪਾਂ ਨੇ।
ਹੂੰ
ਤੇ ਤੁਹਾਨੂੰ ਉੱਪਰ ਸਕਰੀਨ ਉੱਪਰ WhatsApp number show ਹੋ ਰਿਹਾ, ਤੁਸੀਂ ਉੱਥੇ ਜਾ ਕੇ ਮੈਨੂੰ ਮੈਸੇਜ ਕਰ ਸਕਦੇ ਹੋ ਅਗਰ ਕੋਈ ਮੇਰਾ ਭੈਣ ਭਰਾ ਬਾਹਰ ਵਾਲਾ ਲੈਣਾ ਚਾਹੁੰਦਾ। ਤੇ ਇਹ ਆਪਾਂ ਨੇ ਉਹਨਾਂ ਵਾਸਤੇ ਸਟਾਲ ਲਿਆਂਦੇ ਨੇ ਜੀ, ਇਹ ਉਹਨਾਂ ਨੂੰ ਸਟਾਲ ਵੀ ਭੇਜਣੇ, ਸਾਡੇ ਕੈਨੇਡਾ ਦਾ ਆਰਡਰ ਹੈ ਤੇ ਉਹਨਾਂ ਦੇ ਅਸੀਂ ਸਟਾਲ ਲਏ ਹੋਏ ਨੇ ਦੋ। ਤੇ ਇਹ ਤਾਂ ਦਿਖਾਉਣੇ, ਤੁਸੀਂ ਨਾ ਮੈਸੇਜ ਕਰ ਦਿੰਦੇ ਵੀ ਦੀਦੀ ਸਾਨੂੰ ਦਿਖਾ ਦਿਆ ਕਰੋ। ਤੇ ਜਿਹੜੀ ਉਹਨਾਂ ਵਾਸਤੇ ਬੈੱਡ ਸ਼ੀਟਾਂ ਲਈਆਂ ਨੇ ਆਪਾਂ ਨੇ, ਉਹ ਇਹ ਵਾਲੀਆਂ ਨੇ ਜੀ, ਪਿਓਰ ਕਾਟਨ ਦੇ ਵਿੱਚ ਨੇ ਇਹ। ਤੇ ਇਹ ਹੈਗੀਆਂ ਕੁਈਨ ਸਾਈਜ਼ ਨੇ ਜੀ ਇਹ। ਤੁਹਾਨੂੰ ਖੋਲ ਕੇ ਤਾਂ ਵੈਸੇ ਕੀ ਦਿਖਾਉਣੀ ਹੈ, ਕੁਈਨ ਸਾਈਜ਼ ਤੁਹਾਨੂੰ ਪਤਾ ਹੀ ਹੋਣਾ ਜੀ। ਤੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਹੀ ਸੋਹਣਾ ਲਾਈਟ ਕਲਰ। ਉਹਨਾਂ ਨੇ ਪਰਸਨਲੀ ਸਾਨੂੰ ਕਿਹਾ ਸੀ ਵੀ ਸਾਨੂੰ ਲਾਈਟ ਕਲਰ ਚਾਹੀਦੇ, ਜ਼ਿਆਦਾ ਸਾਨੂੰ ਫੁੱਲ ਬੂਟੀਆਂ ਨਹੀਂ ਚਾਹੀਦੀਆਂ ਹੈਗੀਆਂ, ਤੇ ਸਾਨੂੰ ਤੁਹਾਡੀ ਪਸੰਦ ਜਿਹੜੀ ਉਹ ਬਹੁਤ ਵਧੀਆ ਲੱਗਦੀ ਹੈ, ਤੇ ਇਸ ਕਰਕੇ ਤੁਸੀਂ ਸਾਨੂੰ ਬੈੱਡ ਸ਼ੀਟਾਂ ਜ਼ਰੂਰ ਭੇਜੋ ਆਪਣੀ ਪਸੰਦ ਦੀਆਂ। ਤੇ ਜਿਹੜੀਆਂ ਅਸੀਂ ਬੈੱਡ ਸ਼ੀਟਾਂ ਲੈ ਕੇ ਆਏ ਆ, ਤੇ ਅਸੀਂ ਰਾਤ ਉਹਨਾਂ ਨੂੰ ਜਦੋਂ ਫੋਟੋ ਭੇਜੀ ਦੀਦੀ ਹੋਰਾਂ ਨੂੰ, ਉਹਨਾਂ ਨੂੰ ਇੱਕ ਵਾਰ ਦੇ ਵਿੱਚ ਹੀ ਪਸੰਦ ਆ ਗਈਆਂ ਤੇ ਬੜੇ ਖੁਸ਼ ਹੋਏ, ਕਹਿੰਦੇ ਦੀਦੀ ਸੱਚੀ ਬਹੁਤ ਪਸੰਦ ਆਈਆਂ ਬੈੱਡ ਸ਼ੀਟ ਸਾਨੂੰ। ਤੇ ਇਸ ਤਰੀਕੇ ਨਾਲ ਸਾਨੂੰ ਵੀ ਬੜੀ ਖੁਸ਼ੀ ਹੁੰਦੀ ਜਦੋਂ ਸਾਡੀ ਚੀਜ਼ ਬਿਨਾਂ ਹਨਾ ਉਹਨਾਂ ਨੂੰ ਪੁੱਛੇ ਖਰੀਦਦੇ ਆਪਾਂ ਤੇ ਉਹਨਾਂ ਨੂੰ ਪਸੰਦ ਆ ਜਾਂਦੀ ਹੈ, ਕਿ ਨਹੀਂ ਗੁੰਦਰ?
ਹੂੰ ਸਹੀ ਗੱਲ।
ਤੇ ਇਸ ਚੀਜ਼ ਦਾ ਆਪਾਂ ਨੂੰ ਮਾਣ ਹੈ ਜੀ ਕਿ ਸਾਡੀ ਜਿਹੜੀ ਖਰੀਦੀ ਹੋਈ ਚੀਜ਼ ਸਾਡੇ ਭੈਣ ਭਰਾਵਾਂ ਨੂੰ ਪਸੰਦ ਆਉਂਦੀ।
ਆਹ ਨਾਲ ਕੀ ਦੋ ਪਿੱਲੋ ਕਵਰ ਨੇ ਨਾਲ?
ਹਾਂਜੀ, ਇਹ ਪਿੱਲੋ ਕਵਰ ਵੀ ਨਾਲ ਨੇ। ਹਾਂ, ਇਹ ਬੈੱਡਸ਼ੀਟਾਂ ਵਿਦ ਪਿੱਲੋ ਕਵਰ ਨੇ ਜੀ। ਤੇ ਆਹ ਜਿਹੜੀ ਇਹ ਚੀਜ਼ ਮੈਨੂੰ ਬੜੀ ਪਸੰਦ ਆਈ ਪਰਸਨਲੀ, ਇਹ ਵੀ ਬੈੱਡ ਸ਼ੀਟ ਹੈ ਜੀ।
ਇਹ ਵੀ ਆਪਣੇ ਵਾਸਤੇ ਇੱਕ ਲੈ ਕੇ ਆਵਾਂਗੇ ਯਾਰ।
ਇਹ 'ਚ ਸੇਮ ਕਲਰ ਨਹੀਂ ਨਾ ਮਿਲਿਆ ਆਪਾਂ ਨੂੰ, ਇਹ 'ਚ ਕਲਰ ਹੋਰ ਸੀ, ਲਾਈਟ ਡਾਰਕ ਜੇ ਕਲਰ ਸੀ ਇਹਦੇ ਵਿੱਚ।
ਹੂੰ
ਤੇ ਇਹ ਵੀ ਜਿਹੜੀ ਬੈੱਡ ਸ਼ੀਟ ਕੁਈਨ ਸਾਈਜ਼ ਹੈ ਜੀ, ਕਿੰਗ ਸਾਈਜ਼ ਨਹੀਂ ਹੈਗੀ। ਉਹਨਾਂ ਨੇ ਆਪਣੇ ਅਕੋਰਡਿੰਗ ਮੰਗਵਾਈਆਂ ਨੇ ਤੇ ਇਦਾਂ ਇਹਦੇ ਵਿੱਚ ਲਾਈਨਾਂ ਬਣੀਆਂ ਹੋਈਆਂ ਨੇ। ਬਹੁਤ ਹੀ ਜ਼ਿਆਦਾ ਸੋਹਣੀ ਹੈ ਜੀ ਬੈੱਡ ਸ਼ੀਟ ਇਹ ਵਾਲੀ। ਜਦੋਂ ਬੈੱਡ ਦੇ ਉੱਪਰ ਵਿਛੀ ਹੁੰਦੀ ਨਾ, ਬੜੀ ਸੋਹਣੀ ਲੁੱਕ ਇਹਦੀ ਆਉਂਦੀ ਹੈ।
ਹੂੰ ਗਰਮੀਆਂ 'ਚ ਆਪਾਂ ਵੀ ਲਿਆਵਾਂਗੇ ਇਹਦੇ ਨਾਲ ਦੀਆਂ।
ਹਾਂਜੀ ਹਾਂ, ਹੁਣੇ ਲੈ ਆਉਂਦੇ ਹਾਂ, ਗੱਲ ਕਰੋ ਤੁਸੀਂ। ਉੱਥੇ ਬੋਲਣਾ ਸੀ ਮੈਨੂੰ ਵੀ ਅਮਨ ਲੈਣੀਆਂ ਨੇ, ਆਪਾਂ ਨੂੰ ਪਸੰਦ ਨੇ ਹੈ, ਆਪਾਂ ਲੈ ਲੈਂਦੇ ਯਾਰ, ਕਿੱਡੀ ਗੱਲ ਸੀ।
ਨਹੀਂ।
ਤੁਹਾਡੇ ਨਾਲ ਸਾਨੂੰ ਬੈੱਡ ਸ਼ੀਟਾਂ ਚੰਗੀਆਂ ਨੇ।
ਅੱਛਾ, ਹੋਰ ਕੁਝ ਕਹਿਣਾ ਚਾਹੋਗੇ?
ਹਾਂ, ਤੁਸੀਂ ਗੱਲ ਕਰੋ। ਤੁਸੀਂ ਜੇ ਪਰਸੋਂ ਜਦ ਕਹਿ ਰਹੇ ਸੀ ਕਿ ਮੈਨੂੰ ਸ਼ਾਪਿੰਗ ਕਰਾ ਦੇ, ਸਾਰੀਆਂ ਭੈਣਾਂ ਕਹਿੰਦੀਆਂ ਹਾਏ ਅਮਨ ਦੀਦੀ ਕੁਲਵਿੰਦਰ ਵੀਰੇ ਨੂੰ ਸ਼ਾਪਿੰਗ ਕਰਾ ਦਿਓ। ਯਾਰ ਹੱਦ ਹੋ ਗਈ, ਕੁਲਵਿੰਦਰ ਨੇ ਮੈਨੂੰ ਸ਼ਾਪਿੰਗ ਕਰਾਣੀ ਕਿ ਮੈਂ ਕੁਲਵਿੰਦਰ ਨੂੰ ਸ਼ਾਪਿੰਗ ਕਰਾਣੀ?
ਮੈਨੂੰ ਨਹੀਂ ਕਰਾਉਂਦੀ ਹੈਗੀ ਸ਼ਾਪਿੰਗ। ਨਹੀਂ ਅਮਨ, ਹੁਣ ਤੂੰ ਕਰਾਉਣੀ ਆ, ਹੁਣ ਤੇਰਾ ਟਾਈਮ ਆ।
ਅੱਛਾ, ਹੁਣ ਉਹ ਹੀ ਆ ਗਿਆ, ਕਹਿੰਦੇ ਬਦਲਾ ਲੈਣ ਦਾ ਟਾਈਮ ਆ ਗਿਆ ਹੈ ਵੀ ਇੰਨੇ ਸਾਲ ਤੈਨੂੰ ਖਵਾਇਆ ਤੇ ਹੁਣ ਤੂੰ ਮੈਨੂੰ ਕਰ, ਮੈਨੂੰ ਤੂੰ ਸ਼ਾਪਿੰਗ ਕਰਾ।
ਹਾਂ ਹਾਂ।
ਹਾਏ ਯਾਰ, ਆਹ ਕੰਮਾਂ ਨੇ ਮੈਨੂੰ ਮਾਰ ਲਿਆ। ਮਸ਼ੀਨ ਲੈਣ ਲੈਣ ਕਰਦੇ ਆ, ਮੈਨੂੰ ਲੱਗਦਾ ਸਾਰਾ ਸਿਆਲਾ ਹੀ ਲੰਘ ਜਾਣਾ, ਮਸ਼ੀਨ ਨਹੀਂ ਲਈ ਜਾਣੀ ਹੈਗੀ ਆਪਣੇ ਕੋਲੋਂ, ਕਿ ਨਹੀਂ ਪ੍ਰਧਾਨ?
ਆਹ ਮਸ਼ੀਨ ਦਾ ਕੀ ਕਰਾਂਗੇ ਆਪਾਂ?
ਇਹ ਰੱਖ ਦਾਂਗੇ ਵੀ ਵਾਸ਼ਰੂਮ 'ਚ ਲਾ ਦਾਂਗੇ ਇਹ।
ਅੱਛਾ,
ਇਹ ਛੋਟੇ ਮੋਟੇ ਕੰਮ ਨੇ ਜਿਹੜੇ ਵੀ ਜਿਵੇਂ ਛੋਟਾ ਮੋਟਾ ਇੱਕ ਅੱਧਾ ਸੂਟ ਧੋਣ ਵਾਲਾ ਹੋਊਗਾ, ਇਹ 'ਚ ਧੋ ਲਿਆ ਕਰਾਂਗੇ।
ਠੀਕ ਹੈ।
ਠੀਕ ਹੈ, ਉਹ ਤਾਂ ਫਿਰ ਦੂਜੇ ਵਧੀਆ ਕੰਮ ਤੇ ਚੱਲਿਆ ਕਰੂ ਪਿੱਲੋ।
ਫਿਰ ਅਮਨ ਤੇਰਾ ਇਹ ਤੇ ਦਿਲ ਨਹੀਂ ਕਰਨਾ ਧੋਣ ਨੂੰ ਫਿਰ ਉਹੀ।
ਨਹੀਂ ਨਹੀਂ ਲਾ ਦਾਂਗੇ ਆਪਾਂ, ਇਹੋ ਜਿਹੇ ਵੀ ਨਹੀਂ ਹੈਗੇ, ਐਡੇ ਵੀ ਆਪਾਂ ਰਹੀਸ ਜ਼ਿਆਦਾ ਨਹੀਂ ਹੈਗੇ ਕਿ ਸਾਡਾ ਦਿਲ ਨਹੀਂ ਕਰਨਾ।
ਹੂੰ
ਅਸੀਂ ਬਹੁਤ ਮਾੜੇ ਹਾਲਾਤਾਂ ਚੋਂ ਲੰਘੇ ਹੋਏ ਆ। ਸਾਨੂੰ ਉਹ ਵੀ ਟਾਈਮ ਯਾਦ ਆ ਕਿ ਜਦੋਂ ਆਪਾਂ ਥਾਪੀਆਂ ਨਾਲ ਕੁੱਟ-ਕੁੱਟ ਕੇ ਕੱਪੜੇ ਧੋਤੇ ਹੋਏ ਨੇ, ਕਿ ਨਹੀਂ?
ਹੂੰ
ਤੇ ਦੋ ਦਿਨ ਤਾਰ ਦੇ ਉੱਤੇ ਟੰਗੀ ਰੱਖਦੇ ਵੀ ਪਾਣੀ ਨੁੱਚੜੂਗਾ ਤੇ ਫੇਰ ਇਹ ਸੁੱਕਣਗੇ, ਹਨਾ?
ਹੂੰ
ਤੇ ਬਾਕੀ ਕਹਿੰਦੇ ਆਪਣਾ ਮਾੜਾ ਚੰਗਾ ਟਾਈਮ ਨਹੀਂ ਬੰਦੇ ਨੂੰ ਭੁੱਲਣਾ ਚਾਹੀਦਾ, ਕਿ ਨਹੀਂ ਪ੍ਰਧਾਨ ਸਾਹਿਬ?
ਸਹੀ ਗੱਲ ਹੈ। ਰਾਈਟ।
ਹਾਂ,
ਚਲੋ ਕਰੋ ਕੰਮ ਤੁਸੀਂ। ਤੇ ਫਤਿਹ ਸਿੰਘ ਕੀ ਕਰਦਾ ਹੈ?
ਹੈ ਫਤਿਹ ਸਿੰਘ ਕਹਿੰਦਾ ਟੀਵੀ ਦੇਖ ਰਿਹਾ ਹੋਣਾ।
ਫਤਿਹ ਸਿੰਘ ਅੱਛਾ,
ਤੁਸੀਂ ਸ਼ੂਜ਼ ਦੇ ਦੋ ਲਾ ਕੇ ਮੈਨੂੰ ਧੋਦਾ, ਤੁਹਾਡੇ ਬਹੁਤ ਗੰਦੇ ਹੋਏ ਪਏ ਨੇ।
ਕੋਈ ਨਾ ਲਾ ਦਿੰਦੇ ਆ।
ਹੋਰ ਹੋਰ ਲਾ ਦੋ ਲਾ ਦੋ।
ਧੋਂਦੀ ਧੋਂਦੀ ਆਪਣੇ ਕਿੱਧਰ ਲੰਘ ਗਏ ਦੇਖਦੇ ਆ, ਉਹ ਸੀ ਬਾਰੇ। ਤੇ ਲਓ ਜੀ, ਕੰਮ ਕਰਦੇ ਕਰਦੇ ਅਮਨ ਕਹਿੰਦੇ ਸਬਜ਼ੀ ਵੀ ਲੈ ਲਾ ਮੈਂ ਨਾਲ।
ਤੇ ਉਹ ਵੀ ਲਿਆ ਆਪਾਂ ਵੈਰਾਈਟੀ ਪੰਜਾਹ ਰੁਪਏ ਆਪਣੇ ਪਿਲਸਨ ਮਟਰ
ਹਾਂ ਅਮਨ, ਸਬਜ਼ੀ ਵੀ ਲੈਣ ਲੱਗ ਗਈ ਤੂੰ?
ਦਿਖਾਵਾਂ ਜੀ।
ਹੋਰ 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 ਸਾਰੇ ਕੰਮ ਅੱਜ ਘਰ ਆ, ਸਾਰੇ ਕੰਮ ਨਿਬੇੜ ਲੈਣੇ।
ਸਾਰੇ ਕੰਮ ਕਰਦੀ ਹੈ ਨਾ। ਹੂੰ, ਕੀ ਲੈਣ ਡਈ ਹੈ?
ਆਹ ਦੇਖੋ ਜੀ, ਇਹ ਪੈਨਸਲ ਮਟਰ ਹੈ,
ਇਹ ਹੈਗਾ ਪੈਂਸ ਪਿੰਸਲ ਕਿ ਪੈਨਸਲ?
ਪੈਨਸਲ ਵੱਜਦਾ ਜੀ ਇਹ।
ਪੈਨਸਲ
ਹਾਂਜੀ ਹਾਂਜੀ ਹਾਂਜੀ
ਪੈਨਸਲ ਮਟਰ ਹੈ, ਵੈਰਾਈਟੀ
ਪੈਨਸਲ ਮਟਰ। ਹਾਂ, ਇਹ ਹੈਗੇ ਪੰਜਾਹ ਰੁਪਏ ਕਿਲੋ।
ਹਾਂਜੀ, ਇਹ ਮਿੱਠਾ ਬਣਦਾ ਜੀ।
ਮਟਰ ਦੀ ਵੀ ਵੈਰਾਈਟੀ ਆਉਣ ਲੱਗੀ ਹੈ।
ਮਿੱਠਾ ਨਹੀਂ ਲੈਣਾ ਬਈ, ਹਾਂ ਕਰਾਰਾ ਚਾਹੀਦਾ।
ਬਸ ਫੇਰ ਠੀਕ ਹੈ, ਰਹਿਣ ਦੋ।
ਹੋਰ ਮਿੱਠਾ ਤਾਂ ਪਹਿਲਾਂ ਹੀ ਸਿਆਲ ਚ ਪਨੀਰੀਆਂ ਬਣਾਉਣਾ।
ਐ ਨਹੀਂ, ਇਹ ਮਤਲਬ ਇਹਦੀ ਦਾਲ ਜਿਹੜੀ ਹੁੰਦੀ ਹੈ ਤਰੀ ਤੁਰੀ ਗਾੜੀ ਬਣਦੀ ਹੈ ਵਧੀਆ।
ਹਾਂ ਹਾਂ ਠੀਕ ਹੈ ਵੀਰੇ। ਆਹ ਕੰਡਾ ਕਿੰਨੇ ਕੁ ਦਾ ਆਇਆ? ਮੈਂ ਕੰਡਾ ਲੈਣਾ ਏ।
ਤੇ ਦੋ ਤਿੰਨ ਵਾਰ ਮੁੱਤ ਲਿਆ ਹੈ ਜੀ।
ਹਾਂ, ਦੋ ਮਿੰਟ ਚੇਤਾ ਭੁੱਲ ਜਾਂਦਾ, ਇਹੋ ਜਿਹਾ ਕੰਮ ਹੀ ਮੇਰਾ ਚੇਤਾ।
ਇਹ ਮੈਂ ਤੁਹਾਨੂੰ ਦੱਸਦਾ ਸੀ, ਕੰਡਾ ਤਾਂ ਫਿਰ ਕਪੈਸਿਟੀ ਦੇ ਹਿਸਾਬ ਨਾਲ ਹੁੰਦਾ ਜੀ।
ਵੀਰੇ ਵਾਲੀ ਰੱਖ ਲੈਂਦੇ ਆਪਾਂ।
ਹੁਣ ਇਹ ਚਾਰ ਹਜ਼ਾਰ ਦਾ ਆਇਆ ਸੀ ਜੀ ਵਿੱਚ ਆਹ ਨਾਲ ਆ ਪੰਜ।
ਅੱਛਾ, ਆਪਾਂ ਨੇ ਇਹ ਨਹੀਂ ਲੈਣਾ ਹੈਗਾ।
ਅੱਛਾ
ਹਾਂ, ਕਿਉਂਕਿ ਆਪਾਂ ਨੇ ਇਦਾਂ ਹੀ ਵੇਟ ਕਰਨਾ,
ਅਮਨ ਆ ਹੀ ਲੈਣਾ ਵੀਰੇ ਵਾਲਾ, ਵੀਰੇ ਨੂੰ ਕਹਿੰਦਾ ਆਪਾਂ ਹੋਰ ਲੈ ਲਈ ਤੂੰ।
ਕੱਪੜਿਆਂ ਦਾ ਵੇਟ ਕਰਨਾ। ਇੱਧਰ ਹੋ ਜਾ, ਆਪਾਂ ਨੇ ਕੱਪੜਿਆਂ ਦਾ ਵੇਟ ਕਰਨਾ ਹੁੰਦਾ ਵੀਰੇ।
ਅੱਛਾ ਜੀ,
ਹਾਂ ਵੀਰੇ, ਮਟਰ ਦਾ ਵੈਸੇ ਗੱਲਬਾਤ ਘੱਟ ਹੀ ਹੈ।
ਕਿਵੇਂ ਕੱਪੜੇ ਵੇਚਦੇ ਹੋ?
ਹਾਂਜੀ ਹਾਂਜੀ ਹਾਂ,
ਤੋਲ ਕੇ ਵੇਚਦੇ ਹੋ?
ਬਾਹਰ ਹੀ ਆਂਦਾ ਵੀਰੇ ਆਪਣਾ ਕੱਪੜਾ
ਨਹੀਂ ਨਹੀਂ,
ਅੱਛਾ
ਬੁਟੀਕ ਦਾ ਕੰਮ, ਫਿਰ ਉਹ ਵੇਟ ਦੇ ਹਿਸਾਬ ਨਾਲ ਕੋਰੀਅਰ ਦਾ ਪੈਸੇ ਨਾ ਹੁੰਦਾ ਨਾ ਪੈਸਾ।
ਉਹ ਵੇਟ ਨਾਲ ਹੀ ਫਿਰ ਉਹ ਹੁੰਦਾ ਕੋਰੀਅਰ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ,
ਫਿਰ ਤਾਂ ਤੁਹਾਨੂੰ ਅੱਡੇ ਦੀ ਲੋੜ ਨਹੀਂ।
ਨਹੀਂ ਲੋੜ ਕਿਉਂ ਨਹੀਂ ਹੈਗੀ?
ਕਿੰਨਾ ਕੁ ਖਾਸਾ ਵਜਨ ਹੁੰਦਾ ਗਾ?
ਉਹ ਬਾਰਾਂ ਬਾਰਾਂ ਕਿੱਲੋ, ਪੰਦਰਾਂ ਪੰਦਰਾਂ ਕਿੱਲੋ ਵੀ ਹੋ ਜਾਂਦਾ ਕਈ ਵਾਰ।
ਫਿਰ ਕੋਈ ਗੱਲ ਨਹੀਂ, ਫਿਰ ਇਹ ਦੂ ਤਾਂ ਫਿਰ ਤੁਹਾਨੂੰ ਬਹੁਤ ਘੱਟ ਸੇ ਮਿਲ ਜੂਗਾ।
ਅੱਛਾ ਜੀ।
ਹਾਂ, ਤੁਸੀਂ ਤਾਂ ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਤਾਂ ਹਜ਼ਾਰ ਕੁ ਰੁਪਏ ਦਾ ਮਿਲ ਜੂਗਾ।
ਹੂੰ ਅੱਛਾ
ਨਹੀਂ ਵੀਰੇ, ਕਈ ਵਾਰ ਅਸੀਂ ਨੇ ਨਾ ਉਹ ਵੀ ਬਣਾਉਣਾ ਪੈਂਦਾ,
ਕੀ
ਹੈ ਜੀ?
ਆਪਣਾ ਖੋਆ ਖੋਆ ਕੱਢਣਾ ਪੈਂਦਾ ਜਾਂ ਕੋਈ ਹੋਰ ਚੀਜ਼ ਬਣਾਉਣੀ ਪੈਂਦੀ, ਉਹ ਤੋਲਣ ਤੋਲਣ ਵਾਸਤੇ ਠੀਕ ਹੈ।
ਚਲੋ ਥੋੜਾ ਕਰਕੇ ਤੋਲ ਲੈਣਾ। ਇੱਧਰ ਹੋ ਜਾਓ ਯਾਰ ਤੁਸੀਂ।
ਨਹੀਂ ਜੀ, ਹਜ਼ਾਰ ਕੁ ਰੁਪਏ ਦਾ ਵਧੀਆ ਮਿਲ ਜੂਗਾ ਕੰਡਾ।
ਅੱਛਾ
ਉਹ ਤੋਲ ਦਿੰਦਾ ਵੀਹ ਪੱਚੀ ਕਿਲੋ ਤੱਕ, ਤੀਹ ਕਿਲੋ ਤੱਕ।
ਠੀਕ ਹੈ।
ਪਤਾ ਕੀ ਫਰਕ ਉਹਨਾਂ, ਮੈਂ ਤੁਹਾਨੂੰ ਦੱਸਦਾ ਕੀ ਫਰਕ ਇਹਨਾਂ 'ਚ।
ਹੂੰ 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 ਹੂੰ
ਜਿਹੜਾ ਇਹ ਕੰਡਾ ਹੈ, ਇਹ ਸਾਰਾ ਲੋਹੇ ਦਾ ਹੈ। ਜਿਹੜਾ ਉਹ ਸਟੀਲ ਦਾ, ਉਹਦੇ ਇੱਕ ਬਸ ਹੱਥ ਦੇ ਆਇਆ ਲੱਗਿਆ ਹੋਊਗਾ ਡੰਡਾ ਜਿਹਾ,
ਹਾਂ ਹਾਂ
ਅੱਛਾ
ਉਹਦੀ ਸਪੋਰਟ ਘੱਟ ਹੁੰਦੀ। ਜਿਵੇਂ ਅਸੀਂ ਧਰ ਦਿਆਂਗੇ, ਸਾਡੇ ਲਈ ਤਾਂ ਟੁੱਟ ਜਾਂਦਾ ਹਲ ਹਲ ਕੇ, ਐਂ ਲੋਖੜੀ 'ਚ ਵੱਜੇ।
ਠੀਕ ਹੈ ਠੀਕ ਹੈ ਠੀਕ ਹੈ।
ਤੁਸੀਂ ਤਾਂ ਇੱਕਦਮ ਧਰਨਾ ਘਰੇ, ਉਹ
ਹੂੰ
ਹਾਂ, ਇਹ ਤਾਂ ਇੱਕ ਥਾਂ ਹੀ ਧਰਨਾ ਘਰੇ।
ਉਹ ਸਸਤਾ ਮਿਲਦਾ ਹੈਗਾ
ਬਸ ਠੀਕ ਹੈ।
ਅੱਛਾ ਅੱਛਾ,
ਅੱਜ ਲਿਆਉਂਦੇ ਆ ਕੰਦਰ ਆਪਾਂ ਕੋਈ ਅਦਰਕ ਕਰ ਦੋ ਵੀਰੇ।
ਹਜ਼ਾਰ ਰੁਪਏ ਦਾ ਮਿਲ ਜੂਗਾ?
ਹੈ ਜੀ।
ਹਜ਼ਾਰ ਰੁਪਏ ਦਾ
ਹਜ਼ਾਰ ਬਾਰਾਂ ਸੌ ਦਾ ਮਿਲ ਜੂਗਾ ਜੀ।
ਬਸ ਪੰਦਰਾਂ ਸੌ ਦਾ ਮਿਲ ਜੂ ਵੱਧ ਵੱਧ।
ਹਾਂ ਬਸ ਤੁਹਾਨੂੰ ਸਾਰੇ ਦਿਖਾਉਣਗੇ ਉਹ।
ਹੂੰ ਹੂੰ ਤਾਂ ਹੀ ਕਹਿੰਦੀ।
ਹੋਰ ਜੀ ਕਿੰਨਾ ਜੀ?
ਅਦਰਕ ਕਰ ਦੋ ਪਾਈਆ, ਵਧੀਆ ਵਧੀਆ ਪਾ ਦੋ ਵੀਰੇ, ਗਿੱਲਾ ਜਿਹਾ ਲੱਗ ਰਿਹਾ।
ਵਧੀਆ ਜੀ। ਨਾ ਨਾ ਨਾ, ਅਸਲੀ ਆਦਾ ਤਾਂ ਇਹ ਹੈ,
ਕੱਢ ਦੇ ਦੋ ਚਾਰ ਦਿਨ ਜਿਹੜੇ। ਹਾਂ
ਜਿਹੜਾ ਓਰੀਜਨਲ ਆਦਾ ਇਹ ਹੈਗਾ, ਬਾਕੀ ਜਿਵੇਂ ਮਰਜ਼ੀ ਕਹੀ ਜਾਓ ਤੁਸੀਂ।
ਹੂੰ ਹੂੰ ਠੀਕ ਹੈ।
ਅੱਛਾ ਜੀ, ਹੋਰ?
ਹੋਰ ਗਾਜਰਾਂ ਕਿਵੇਂ ਨੇ? ਵਧੀਆ ਨੇ?
ਵੀਹ ਰੁਪਏ ਕਿਲੋ। ਹਾਂਜੀ।
ਦੋ ਕਿੱਲੋ ਕਰ ਦੋ। ਦੋ ਕਿੱਲੋ ਬਹੁਤ ਨੇ ਗਾਜਰਾਂ? ਦੋ ਕਿੱਲੋ ਗਾਜਰਾਂ ਕਰ ਦੋ। ਵੈਸੇ ਪਈਆਂ ਨੀ ਮੈਨੂੰ ਲੱਗਦਾ ਗਾਜਰਾਂ, ਥੋੜੀਆਂ ਚੁੱਕ ਲਈਏ।
ਕਿੱਥੇ ਚਾਰ ਤਾਂ ਗਾਜਰਾਂ ਪਈਆਂ ਨੇ।
ਹਾਏ, ਖੁਰਕ ਕਾਹਤੋਂ ਹੋਣ ਲੱਗੀ ਮੇਰੇ ਪੈਰਾਂ ਤੇ?
ਪੈਰਾਂ ਖੁਰਕ ਹੋਣੀ ਹੈ।
ਹਾਏ ਹਾਏ, ਕੀ ਕਹਿੰਦੇ ਹੁੰਦੇ ਪੈਸਾ 'ਚ ਖੁਰਕ ਹੋਣ, ਕਹਿੰਦੇ ਪੈਸਾ ਜਾਂਦਾ ਕਿ ਨਛੱਤਰ ਤਾਂ ਉਦੋਂ ਪੈਣਾ ਜਦੋਂ ਜੁੱਤੀ ਜੁੱਤੀ ਚੜੀ ਹੋਵੇ ਕਹਿੰਦੇ।
ਛਿੱਤਰ ਪੈਣ ਵਾਲੇ ਨੇ, ਛਿੱਤਰ ਛਿੱਤਰ ਪੈਣ ਵਾਲੇ ਨੇ ਤੇਰੇ। ਨਹੀਂ ਨਹੀਂ, ਖੁਰਕ ਹੋਣ ਦੇ ਵੀ ਹੁੰਦੇ ਨੇ।
ਹਾਂ ਹਨਾ ਵੀਰੇ, ਖੁਰਕ ਹੁੰਦੇ ਤਾਂ ਪਤਾ ਨੀ ਕਹਿੰਦੇ ਪੈਸੇ ਲੱਗਣੇ ਕਿ ਪੈਸੇ ਆਉਣੇ।
ਇਹ ਨਹੀਂ ਹੁੰਦਾ ਜੀ। ਤੇ ਤੁਸੀਂ ਨਾਲ ਜਰਾਬਾਂ ਜਰੂਬਾਂ ਲਾਏ ਹੋਣੇ ਜਾਂ ਬੂਟ ਲਾਏ ਹੋਣੇ?
ਕੁਛ ਵੀ ਨੀ ਲਾਇਆ, ਪੈਰਾਂ ਨੂੰ ਪਾਣੀ ਲੱਗ ਗਿਆ।
ਬਸ ਫਿਰ ਤੁਸੀਂ ਤਾਂ ਉਹ
ਹਾਏ
ਅਮਨ ਨੇ ਕਿਤੇ ਜਾਣਾ ਹੋਣਾ ਤਾਂ ਕਰਕੇ ਖੁਰਕ ਹੋਣ ਲੱਗ ਗਈ ਅਮਨ।
ਗਰਮ ਕਰਕੇ ਸਰੋਂ ਦਾ ਤੇਲ ਲਾਇਆ ਕਰੋ।
ਹਾਂ, ਸਰੋਂ ਦਾ ਤੇਲ ਕਿਤੇ ਸਿਰ ਨੀ ਧੁੱਪਦਾ ਹੈਗਾ, ਮਹੀਨੇ ਬਾਅਦ ਸਿਰ ਧੁੱਪਦਾ, ਸਰੋਂ ਦਾ ਤੇਲ ਭਾਲ ਦਿਓ।
ਇਹ ਤਾਂ ਫਿਰ ਕਰਨਾ ਹੀ ਪਊ ਸਾਰਾ ਫਿਰ, ਜੇ ਖੁਰਕਾ ਹਟਾਉਣੀ ਹੈ ਤਾਂ ਕਰਨਾ ਪਊਗਾ ਜੀ।
ਹੋਰ ਹੋਰ
ਗੋਭੀ ਵੀ ਲੈ ਲਾ ਅਮਨ।
ਵੀ ਪਏ ਦੋ ਫੁੱਲ ਕਿ ਨਹੀਂ?
ਹੂੰ।
ਪਕੌੜੇ ਪਕੌੜੇ ਬਣਾ ਲਾਂਗੇ ਨਾਲ, ਫੈਮਿਲੀ ਆਪਣੀ ਸਾਰੀ ਆ ਰਹੀ ਹੈ ਹੁਣ।
ਹਾਂ। ਹਾਂ।
ਤੇ ਲੋਹੜੀ ਮਨਾ ਰਹੇ ਹੋ?
ਹਾਂਜੀ ਹਾਂ ਵੀਰੇ, ਲੋਹੜੀ ਦਾ ਸੁੱਖ ਨਾਲ ਆਪਾਂ ਚਾਹੇ ਮੁੰਡਾ ਹੋਇਆ ਹੋਵੇ ਚਾਹੇ ਨਾ ਹੋਇਆ ਹੋਵੇ, ਲੋਹੜੀ ਆਪਾਂ ਇਸ ਸਾਲ ਹੀ ਮਨਾਉਂਦੇ ਆ।
ਹੋਰ ਅੱਛਾ, ਸਾਰੀ ਲੋਹੜੀ ਹੈ। ਠੀਕ ਹੈ, ਕਿੰਨੇ ਕਰੋ ਜੀ?
ਹਾਂ, ਕਰ ਦੋ ਦੋ ਕਿਲੋ ਵਧੀਆ ਜੀ ਕਰ ਦੋ ਵਧੀਆ।
ਵਧੀਆ ਪਾਉਂਗਾ ਜੀ ਥੋੜਾ।
ਆਹ ਨਾ ਪਾਓ ਫੁੱਲ, ਇਹ ਜਿਹਾ ਗੰਦਵਾ ਜਿਹਾ ਫੁੱਲ ਪਾ ਦਿਓ।
ਆ ਪਾ ਲਓ, ਜਿਹੜਾ ਮਰਜ਼ੀ ਪਾ ਲਓ, ਉਹਦੇ ਹੱਥ ਨਾਲ ਪਾ ਲਓ।
ਅਸੀਂ ਹਰੇਕ ਦਿਨ ਜ਼ਿੰਦਗੀ ਤਾਂ ਐਂ ਜੀਂਦੇ ਹਾਂ ਕਿ ਅੱਜ ਆਖਰੀ ਦਿਨ ਆ ਸਾਡਾ।
ਐ ਨਾ ਇੰਨਾ ਨਹੀਂ ਚਾਹੀਦਾ।
ਨਾ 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 ਨਾ, ਸੱਚੀ ਗੱਲ ਆ, ਮਜ਼ਾਕ ਨਹੀਂ ਹੈਗਾ। ਅਸੀਂ ਤਾਂ ਐਂ ਕਰਦੇ ਵੀ ਪਤਾ ਨਹੀਂ ਕੱਲ ਨੂੰ ਹੋਣਾ ਕਿ ਨਹੀਂ ਹੋਣਾ ਹੈਗਾ, ਜਿਹੜਾ ਅੱਜ ਵਾਲਾ ਦਿਨ ਇੰਜੋਏ ਕਰ ਲਓ ਰੱਜ ਕੇ ਇਹਨੂੰ, ਹਨਾ।
ਹਾਂ, ਇਹ ਤਾਂ ਹੈ ਹੀ ਇਹ। ਹਾਂ, ਇਹ ਤਾਂ ਗੱਲ ਹੈਗੀ ਹੈ, ਖਾਣਾ ਪੀਣੀ ਜਾਊ, ਕੁਛ ਨਹੀਂ ਲੱਗਿਆ।
ਹਾਂ, ਖਾਣਾ ਪੀਣਾ ਨੱਚਣਾ ਟੱਪਣਾ ਸੀ।
ਹੋਰ ਦੱਸੋ ਜੀ।
ਜਦੋਂ ਸਾਡਾ ਦਿਲ ਕਰਦਾ ਨੱਚਣਾ ਨੱਚਣ ਲੱਗ ਜਾਂਦੇ, ਜਦੋਂ ਜੀ ਕਰਦਾ ਰੋਣ ਨੂੰ ਅਸੀਂ ਰੋਣ ਲੱਗ ਜਾਂਦੇ ਹਾਂ।
ਠੀਕ ਹੈ, ਠੀਕ ਹੈ ਜੀ, ਠੀਕ।
ਹਾਂ, ਦਿਲ 'ਚ ਨਹੀਂ ਰੱਖਦੇ ਹੈਗੇ ਅਸੀਂ। ਹਾਂ, ਪਿਆਜ਼ ਕੀ ਰੇਟ ਆ ਵੀਰੇ?
ਪਿਆਜ਼ ਪੈਂਤੀ ਰੁਪਏ,
ਸਾਨੂੰ ਕੀ ਰੇਟ ਲਾਓਗੇ? ਸੁਨਾਮ ਵਾਲਾ ਰੇਟ ਲਾਓ।
ਪੈਂਤੀ ਸੌ ਨੂੰ ਜਮਾ ਜਾਇਜ਼ ਦੱਸਿਆ ਜੀ, ਵਧ ਰਿਹਾ ਨਾ ਰੇਟ ਹੁਣ। ਉਹ ਬਾਕੀ ਗਿੱਲਾ ਗੁੱਲਾ ਜਿਹਾ ਆ ਜਾਂਦਾ ਹੈਗਾ, ਲਸਣ ਲੁਸਣ ਜਿਹੇ ਵਾਲਾ।
ਹੂੰ, ਚਲੋ ਪਿਆਜ਼ ਵੀ ਲੈ ਲਵਾਂ। ਸੁਨਾਮ ਤਾਂ ਦੂਜਾ ਸਮਾਨ ਲੈਣ ਜਾਵਾਂਗੇ ਲੋਹੜੀ ਦਾ, ਸਬਜ਼ੀਆਂ ਨਹੀਂ ਮੈਂ ਖਰੀਦਣੀਆਂ, ਮੈਂ ਨਹੀਂ ਮੰਡੀਆਂ 'ਚ ਵੜਨਾ ਹੁਣ।
ਅਨਾਰ, ਅਮਰੂਦ ਜੀ ਇੰਪੋਰਟਡ।
ਅੱਛਾ, ਅਮਰੂਦ ਵੀ ਆ ਗਿਆ।
ਅਨਾਰ ਤਾਂ ਸਾਡੇ ਘਰ ਦੇ ਕਹਿੰਦੇ ਨੇ ਵੀ ਛਿੱਲ ਕੇ ਦੋ ਫਿਰ ਖਾਵਾਂਗੇ।
ਹਾਂਜੀ,
ਤੇਰੀ ਅਮਨ, ਜਿਹੜਾ ਤੂੰ ਮੰਗ ਰਹੀ ਸੀਗੀ, ਇਹ ਜਿਹੜਾ ਤੂੰ ਮੰਗ ਰਹੀ ਉਹੀ ਹੈ।
ਬਾਕੀ ਜਲੰਧਰ ਵਾਲੇ ਮਰੂਦ, ਜਲੰਧਰ ਵਾਲੇ ਨਹੀਂ ਹੈਗੇ ਇਹ। ਜੇ ਕੋਈ ਜਲੰਧਰ ਤੋਂ ਹੈਗਾ, ਵੈਸੇ ਤਾਂ ਹੈਗੇ ਕਾਫੀ ਸਾਰੇ, ਸਾਨੂੰ ਅਮਰੂਦ ਕੋਰੀਅਰ ਕਰਵਾ ਦਿਓ ਜਲੰਧਰ ਵਾਲੇ।
ਇਹ ਮਿੱਠਾ ਮਿੱਠਾ ਹੋਊਗਾ ਵੀਰੇ ਇਹ?
ਇਹ ਬਾਹਲਾ ਮਿੱਠਾ ਨਹੀਂ ਹੁੰਦਾ ਜੀ ਨਾ, ਇਹ 'ਚ ਯਾਨੀ ਕਿ ਉਹ ਬੀਜ ਘੱਟ ਹੁੰਦਾ ਵਾ,
ਅੱਛਾ, ਫਿੱਕਾ ਜਿਹਾ ਹੁੰਦਾ ਹੈ।
ਹਾਂ, ਉਹੀ ਹੈ ਤਾਂ ਫਿਰ ਇਹ
ਹੂੰ।
ਬੀਜ ਨਹੀਂ ਹੁੰਦਾ ਇਹ 'ਚ।
ਠੀਕ ਹੈ, ਠੀਕ ਹੈ।
ਜਿਹੜਾ ਮਿੱਠੇ ਵਾਲਾ ਥੋੜਾ ਕੱਚਾ ਵਾਲਾ ਹੁੰਦਾ, ਉਹ ਵੱਡੇ ਕਰੇਟਾਂ ਇੰਨਾ ਚਾਹ ਭਰੇ ਹੁੰਦੇ ਨੇ ਉਹ।
ਠੀਕ ਹੈ। ਠੀਕ ਹੈ, ਠੀਕ ਹੈ। ਦਸ ਅਮਨ ਲੈਣਾ?
ਦੇਖਦੇ ਆ ਵਿੱਚ ਵਧੀਆ ਜਿਹੇ ਕੱਢਦੇ ਆ ਦੋ ਚਾਰ। ਰਾਤ ਮੈਂ ਰਾਤ ਮੈਂ ਇੱਕ ਅਮਰੂਦ ਬਚਾ ਇੱਕ ਵਜੇ ਖਾਦਾ ਮੈਂ ਰਾਤ ਚੋਰੀ ਚੋਰੀ।
ਕੋਈ ਨਾ, ਪੀਲੇ ਕੱਢ ਦਾਂਗੇ।
ਮੈਂ ਕਿਹਾ ਦਿਨ ਦਿਨ ਚੜ ਗਿਆ ਵੀ ਖਾ ਜਾਣਾ ਸਾਡੇ ਘਰਦਿਆਂ ਨੇ, ਮੇਰੇ ਜੋਗਾ ਬਚਣਾ ਨਹੀਂ।
ਇੱਕ ਦੂਜੇ ਚੋਰੀ ਗਏ ਨੇ ਵੀ ਕਿਤੇ।
ਹਾਂ ਵੀਰੇ, ਮੈਂ ਐਕਚੁਅਲੀ ਘਰ ਘੱਟ ਰਹਿੰਦੀ ਆ।
ਕਿੰਨੇ ਕਰਨੇ ਜੀ?
ਕਰ ਦੋ ਦੋ ਕਿਲੋ ਹੋ ਗਏ, ਦੋ ਕਿਲੋ ਵਾਧੂ।
ਹੋ ਗਏ ਜੀ। ਹਾਂਜੀ ਹਾਂਜੀ।
ਲੋ ਜੀ, ਕਰਕੇ ਘਰ ਦੇ ਸਾਰੇ ਕੰਮ ਕਾਰ, ਧੋ ਕੇ ਇੱਧਰ ਕੱਪੜਿਆਂ ਦਾ ਢੇਰ ਤੇ ਆਪਾਂ ਰੱਖ ਤੇ ਅੰਦਰ, ਅੱਧੇ ਸੁੱਕ ਗਏ ਤੇ ਅੱਧੇ ਰਹਿ ਗਏ। ਤੇ ਹੁਣ ਆਪਾਂ ਚੱਲੇ ਫਿੱਟੇ ਮੂੰਹ ਤੇਰਾ ਭੈੜੇ ਮੂੰਹ ਵਾਲੀਏ। ਤੇ ਹੁਣ ਆਪਾਂ ਚੱਲੇ ਆਂ ਜੀ ਮਾਰਕੀਟ ਥੋੜੀ ਜੀ ਸ਼ਾਪਿੰਗ ਕਰਨ ਲੋਹੜੀ ਵੋੜੀ ਦੀ ਹੈ।
ਅਰੇ ਮਰ ਜਾ ਕੇ। ਤੂੰ ਕਿਤੇ, ਮੈਂ ਕਹਿੰਦੀ ਪਹਿਲੀ ਵਾਰੀ ਚੱਲੀ ਨਾ ਕਿਤੇ ਜ਼ਿੰਦਗੀ 'ਚ ਮਾਰਕੀਟ ਨਹੀਂ ਗਈ।
ਤੇ ਪਤਾ ਨਹੀਂ ਮੈਂ ਨਾ ਅੱਜ ਕੰਮ ਕਰਦੀ ਸੋਚਣ ਦਈ ਹਾਂ, ਮੈਂ ਕਿਹਾ ਵੀ ਜਦੋਂ ਹੁੰਦੀ ਦੀਵਾਲੀ ਉਦੋਂ ਸਾਰਾ ਟੱਬਰ ਮੇਰਾ ਦਿਵਾਲਾ ਕੱਢ ਦਿੰਦਾ ਕੰਮ ਕਰਾ ਕਰਾ ਕੇ। ਹੁਣ ਅੱਜ ਹੈਗੀ ਲੋਹੜੀ ਤੇ ਹੁਣ ਇਹਨਾਂ ਨੇ ਮੇਰਾ ਲੋਹੜਾ ਬਣਾ ਰੱਖਿਆ ਹੈ। ਤੇ ਹੁਣ ਮੈਂ ਸਵੇਰ ਦੀ ਕੰਮ ਕਰਦੀ, ਸਵੇਰ ਦੀ ਕੰਮ ਕਰਦੀ। ਵੈਸੇ ਤਾਂ ਇੱਕ ਮੇਰੀ ਫਰੈਂਡ आ गई थी कुशम लता, वो मेरे साथ सारी सफाई वगैरह करवा चुकी है, है ना।
ਤੂੰ ਇੰਨਾ ਕਹਿ ਨਾ ਤੂੰ ਹਰ ਕੋਈ।
वो पोछे लगा गई, झाड़ू लगा गई, मैंने कपड़े धो लिए, मेरी सासू माँ ने खाना बना दिया। आज मेरी मौजें ही मौजें थी।
बर्तन साफ कर ले।
बर्तन भी साफ किए मेरी सासू माँ के बर्तन, भाई टिक कर दो, बर्तन साफ करते हैं, ठीक है। तो मैं हिंदी ता बोलती क्योंकि साडी कुशम लता हिंदी बोलती थी, इसके साथ में मुझे भी हिंदी बोलनी पड़ती है। मैंने उसको बोला भी कुशम मैनू ना मैट दे दे सारे वॉश करने। कहती मैडम जी वो क्या होता है? मैं क्या वो पायदान होते हैं। कहती ठीक है ठीक है ठीक है। तो कुलविंदर कह रहे भी ਤੇਰੀ ਨਾ ਹਿੰਦੀ ਪੰਜਾਬੀ ਮਿਕਸ ਹੋ ਗਈ, ਹੁਣ ਤੂੰ ਹੋਰ ਹੀ ਲੱਲੀਆਂ ਮਾਰੀ ਜਾਂਦੀ ਹੁੰਦੀ ਆ।
ਇੱਧਰ ਸਾਡੇ ਪ੍ਰਧਾਨ ਸਾਹਿਬ, ਸਾਡੀ ਜਿੰਦ ਜਾਨ, ਸਾਡੀ ਸੱਜੀ ਖੱਬੀ ਬਾਂਹ, ਸਾਡੇ ਹਮੇਸ਼ਾ ਨਾਲ ਹੁੰਦੇ ਆ ਤੇ ਵਾਹਿਗੁਰੂ ਇਹਨਾਂ ਨੂੰ ਸਾਡੇ ਹਮੇਸ਼ਾ ਨਾਲ ਹੀ ਰੱਖਣ। ਤੇ ਉਧਰ ਫਤਿਹ ਕਹਿ ਰਿਹਾ ਕਿ ਮੈਂ ਬਹਿਣਾ ਹੌਟ ਸੀਟ ਤੇ, ਤੇ ਹੌਟ ਸੀਟ ਹੁੰਦੀ ਹੈ ਮੇਰੀ। ਤੇ ਮਜੀਠੀਆ ਸਾਹਿਬ ਹੁਣ ਮੈਡਮ ਭੱਠਲ ਨੂੰ ਲੈ ਕੇ ਮਾਰਕੀਟ ਜਾਣਗੇ ਤੇ ਨਾਲ ਹੈਗੀ ਮੇਰੀ ਸਿਕਿਉਰਿਟੀ।
ਮੈਂ ਮੇਰੀ ਸੀਟ ਹੈ, ਮੈਂ
ਹੋ ਪਿੱਛੇ ਤੁਸੀਂ ਦੇਖ ਸਕਦੇ ਹੋ ਰੈੱਡ ਤੇ ਬਲੈਕ ਕੱਪੜਿਆਂ ਦੇ ਵਿੱਚ ਆ ਸੀ ਇਹ ਸਿਕਿਉਰਿਟੀ ਸਾਡੀ, ਇਹ ਪਿੱਛੇ ਬੈਠੂਗੀ। ਗਨ ਲੈ ਲੈ ਹੈਂ।
ਲੈ ਲੈਣਾ।
ਹੂੰ ਚਲੋ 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 ਪ੍ਰਧਾਨ ਸਾਹਿਬ, ਚਲੋ ਮਜੀਠੀਆ ਸਾਹਿਬ।
ਗੇਟ ਖੋਲੋ ਕਿ ਗੇਟ ਤੋਂ ਉੱਪਰ ਟਪਾ ਦਾਂ?
ਵੈਸੇ ਸਾਨੂੰ ਵੈਸੇ ਸਾਨੂੰ ਇਹ ਨਹੀਂ, ਉੱਤੋਂ ਦੀ ਟਪਾੜੋ, ਜਹਾਜ਼ ਬਣਾ ਦਿਓ ਪ੍ਰਧਾਨ। ਖੋਲੋ ਗੱਡੀ ਦੇ ਪਰ ਤੇ ਗੱਡੀ ਨੂੰ ਜਹਾਜ਼ ਬਣਾ ਦਿਓ।
ਜਹਾਜ਼ ਬਣ ਕੇ ਮੁੜ ਕੇ ਸੈੱਟ ਨਹੀਂ ਆਉਣੀ, ਮੁੜ ਕੇ ਨਹੀਂ ਆਉਣੀ ਆਪਣੇ ਕੋਲੇ।
ਅੱਛਾ, ਤੁਸੀਂ ਕਦੀ ਸਿੱਧਾ ਵੀ ਬੋਲ ਦਿਆ ਕਰੋ, ਤੁਸੀਂ ਉਲਟਾ ਬੋਲਣ ਦਾ ਠੇਕਾ ਲੈ ਰੱਖਾ ਏ ਹੈਂ।
ਜਹਾਜ਼ ਬਣ ਗਈ। ਸਿੱਧੇ ਬੋਲਿਆ ਮੈਂ। ਹਾਂ।
ਨਹੀਂ ਤੇ ਮੈਨੂੰ ਇਹ ਨਹੀਂ ਪਤਾ ਵੀ ਭੱਠਲ ਤੇ ਮਜੀਠੀਆ ਦੀ ਬਣਦੀ ਵੀ ਹੈਗੀ ਕਿ ਨਹੀਂ ਹੈਂ।
ਨਾ, ਬਣਦੀ ਨਹੀਂ।
ਦੱਸਿਓ ਸਾਰੇ ਕਮੈਂਟਾਂ 'ਚ ਦੱਸਿਓ ਤੁਸੀਂ ਸਾਨੂੰ। ਭੱਠਲ ਤੇ ਮਜੀਠੀਆ ਦਰਜਾ ਤੇ ਦੇਤਾ ਸਾਨੂੰ, ਦੱਸਿਓ। ਉਹ ਵੇਖਿਆ ਸਿਕਿਉਰਿਟੀ ਸਾਡੀ ਗੇਟ ਖੋਲਣ ਦੀ ਕਿਉਂ ਹੈਗੀ ਨਾ ਐਂਡ। ਗੱਲਬਾਤ ਗੱਲਬਾਤ ਪੂਰੀ ਹੈ ਬਾਬੇ, ਗੱਲਬਾਤ ਆ ਬਾਬੇ, ਆਪਾਂ ਐਂਡ ਕਰਾਉਣੀ ਆ ਨਾ ਕਿ ਨਹੀਂ ਗਗਨ?
ਕਰਾਉਣੀ ਥੋੜਾ ਕਰਾਈ ਪਈ ਆ,
ਕਰਾਈ ਪਈ ਏ। ਕਹਿੰਦੇ ਪਤਾ ਨਹੀਂ ਕੀ ਕੁਝ ਕੱਢ, ਕੁਝ ਕਈਆਂ ਦੇ ਵਹਿਮ ਰਹਿ ਗਏ ਤੇ ਕਈਆਂ ਦੇ ਕੱਢਤੇ ਹਨਾ। ਹਾਂ, ਤੇ ਜੇ ਕੱਢਣ ਨਿਕਲ ਕੱਢਣ ਵੀ ਦਏ ਆ ਜੇ ਕੋਈ ਚੱਕਰ ਨਹੀਂ।
ਨਿਕਲ ਗਏ ਸਾਰਿਆਂ ਦੇ।
ਹਾਂ ਮੀ ਬਸ ਬਸ ਵਾਧੂ ਅੱਜ ਦਾ ਫਾਤ ਸਾਰਨਾ, ਅੱਜ ਦਾ ਹੀ ਸਾਰਨਾ। ਗੇਟ ਗੂਟ ਲਾ ਲਿਓ ਸਾਰੇ। ਮੈਨੂੰ ਜਿਹੜੀ ਗੱਡੀ 'ਚ ਉਲਟੀਆਂ ਲੱਗ ਜਾਂਦੀਆਂ ਨੇ ਨਾ ਸਾਰੀ ਉਮਰ ਤੇ
ਉਲਟੀਆਂ ਵੀ ਲੱਗ ਜਾਂਦੀਆਂ ਨੇ, ਹਾਲਤ ਵੀ ਖਰਾਬ ਸਾਰੀ ਉਮਰ ਗੱਡੀਆਂ 'ਚ ਤਾਂ ਬੈਠੇ ਰਹੇ ਜਿਹੜੀ ਸਿੱਧੀ ਗੱਲ ਹੈ।
ਹਾਂ ਬੈਠੇ ਨਹੀਂ ਹੋਣ, ਰੱਬ ਨੇ ਗੱਡੀਆਂ ਦਿੱਤੀਆਂ ਉਹਨਾਂ ਨੂੰ ਸੂਟ ਨਹੀਂ ਕਰਦੀਆਂ ਹੈਗੀਆਂ।
ਗੱਡੀ 'ਚ ਵੀ ਨਹੀਂ ਬੈਠੇ ਤੇ ਮੈਂ ਸ਼ੁਰੂ ਤੋਂ ਕਿਤੇ ਗਈ ਵੀ ਨਹੀਂ। ਹਾਂ, ਸਾਡੀ ਮੈਡਮ ਵੀ ਪ੍ਰਧਾਨ ਸੀ, ਇਹ ਜਾਂਦੀ ਹੁੰਦੀ ਸੀ ਜਿੱਥੇ ਕਿੱਥੇ।
ਮੂੰਹ ਦਿਖਾਓ ਜਰਾ, ਕਿਤਨਾ ਇਤਨੀ ਇਤਨੀ ਨਾਸੇ ਚੌੜੀਆਂ ਦਿਖਾਓ ਮਾੜੀ ਜੀ।
ਮੰਮੀ ਇਹਨੂੰ ਲੈ ਕੇ ਜਾਂਦੇ ਹੁੰਦੇ ਤੇ ਮੈਨੂੰ ਮੈਨੂੰ ਉਦੋਂ ਵੀ ਘਰੇ ਛੱਡ ਜਾਂਦੇ ਸੀ ਕੰਮ ਕਰਨ ਨੂੰ।
ਗਗਨ ਕਹਿੰਦੇ ਕਹਿੰਦੇ ਜਿਹੜੀ ਉਲਟੀ ਨਾ ਆਉਣ ਦਾ ਤਰੀਕਾ ਪਤਾ ਕੀ? ਗਗਨ ਨੇ ਰੁਮਾਲ ਲਿਆ ਤੇ ਗਗਨ ਨਾਸਾਂ 'ਚ ਰੁਮਾਲ ਦੇ ਨਾਲ ਤੇ ਉਲਟੀ ਨਹੀਂ ਹੈਗੀ।
ਕਾਨੂੰ ਮਰ ਜੇ। ਉਹ ਕਹਿੰਦੇ ਉਹ ਕਹਿੰਦੇ ਅੱਕ ਦੇ ਪੱਤੇ ਦੋਨਾਂ ਪੈਰਾਂ ਥੱਲੇ ਦੇ ਲੋ ਤੇ ਜਰਾਬਾਂ ਪਾ ਲਓ ਉੱਤੋਂ ਦੀਆਂ।
ਹੈਗੇ ਦੇਖੋ ਹੁਣ ਦਿੱਤੇ ਨੀ?
ਹੁਣ ਹੈ ਨਹੀਂ ਨਾ ਦੇ ਲਾ, ਹੁਣ ਗੱਡੀ ਨਿਕਲੀ ਤੇ ਮੇਰਾ ਸਿਰ ਪਾਟਣ ਲੱਗ ਗਿਆ।
ਅੱਛਾ, ਤੇ ਤੂੰ ਘਰੇ ਰਹਿ ਤੇ ਸਿਆਣੀ ਧੀ ਬਣ ਕੇ ਕੰਮ ਕਰ ਤੇ ਮੈਂ ਆਉਣੀ ਸਮਾਨ ਲੈ ਕੇ। ਮੈਂ
ਮੈਂ ਕਿਹਾ ਮੈਂ ਵੇਖ ਆਵਾਂ ਮਾੜਾ ਜਿਹਾ ਕੀ ਹੋਣ ਡਿਆ ਬਾਜ਼ਾਰ 'ਚ।
ਕੁਝ ਨਹੀਂ ਹੁੰਦਾ, ਦੁਨੀਆ ਖਰੀਦਾ ਕਰਾਦੀ ਕਰਦੀ ਤੇ ਘਰੇ ਆਉਂਦੀ ਬਸ, ਹੋਰ ਕੁਝ ਨਹੀਂ ਹੁੰਦਾ।
ਹੋ ਜਾਣਾ ਤੇ ਮੈਂ ਔਖੀ ਹੋ ਗਈ ਵੈਸੇ।
ਤੂੰ ਰਹਿਣ ਦੇ ਆ, ਤੂੰ ਰਹਿ ਫਿਰ, ਤੂੰ ਕੱਪੜੇ ਕੁਪੜੇ ਚੱਕ ਸਾਰਾ ਇੱਥੋਂ ਆ, ਮੈਟ ਮੂਟ ਵਿਛਾਈ, ਡਰਾਇੰਗ ਰੂਮ ਡਰੂਮ ਨੂੰ ਸੈੱਟ ਕਰ, ਮੈਂ ਆਉਣੀ ਆ।
ਪਰੇ ਦਫਾ ਚੁੱਕ ਤੂੰ ਵੀ ਪਰੇ ਮਰ ਜਾ ਕੇ।
ਚੰਗਾ, ਪੈਸੇ ਦੇ ਦੇ, ਪੈਸੇ ਦੇ ਦੇ ਪੈਸੇ।
ਤੈਨੂੰ ਨਹੀਂ ਪਤਾ ਮੇਰੇ ਸਪੋਰਟਰ ਬਹੁਤ ਨੇ ਉਧਰ ਹੋ ਤੇਰੇ।
ਦੋ ਹਜ਼ਾਰ ਦੋ ਹਜ਼ਾਰ ਰੁਪਈਆ।
ਤੂੰ ਕਾਹਦੇ ਵਾਸਤੇ ਲਈ ਪਰਸਨਲ ਲੈ ਕੇ?
ਇਹ ਤੇ ਵੈਸੇ ਮੈਂ ਦਿਖਾਵਾ ਪਾਇਆ ਵਾ ਆਂਦਾ।
ਭੈਣ ਦਾ ਏਡਾ ਵੱਡਾ ਬੁਟੀਕ ਹੋਵੇ ਤੇ ਫਿਰ ਵੀ ਸ਼ਰਮ, ਭੈਣ ਕੋ ਪੈਸੇ ਮੰਗੇ, ਸ਼ਰਮ ਚ ਡੁੱਬ ਜਾ, ਸ਼ਰਮ ਚ ਡੁੱਬ ਜਾ।
ਅੱਛਾ, ਤੇਰਾ ਨੀ ਹੈਗਾ ਬੁਟੀਕ, ਤੇਰਾ ਨੀ ਹੈਗਾ ਬੁਟੀਕ, ਤੇਰਾ ਨੀ ਹੈਗਾ ਬੁਟੀਕ।
ਨਹੀਂ, ਮੈਂ ਅਮਨ ਨੂੰ ਦੇਤੀ। ਉਹ ਕੀ ਕਹਿੰਦੇ,
ਨਾਸਾਂ ਦੇਖੋ ਗਗਨ ਦੀਆਂ ਨਾਸਾਂ,
ਮੈਂ ਉਹ ਅਮਨ ਨੂੰ ਦੇਤੀ। ਕੀ ਕਹਿੰਦੇ ਹੁੰਦੇ ਨੇ ਭਾਜੀ ਉਹਨੂੰ, ਕੀ ਕਹਿੰਦੇ ਨੇ?
French fry.
French fry ਮੈਂ ਅਮਨ ਨੂੰ ਦੇਤੀ ਕਿਉਂਕਿ ਮੈਂ ਬਾਹਰੇ ਤੁਰ ਜਾਣਾ ਤੇ ਮੈਂ ਬੁਟੀਕ ਦੀ ਫਰੈਂਚ ਫਰਾਈ ਅਮਨ ਨੂੰ ਦੇਤੀ ਵੀ ਤੂੰ ਸਾਂਭ।
ਹਾਏ, ਆ ਜਾਓ ਇੱਧਰ। ਮਜੰਟਾ ਟੋਪੀ, ਮੂੰਹ ਕੱਢਿਆ ਬਾਹਰ ਬਾਂਦਰ ਵਾਂਗੂ।
ਇੱਧਰ ਨਹੀਂ ਬੈਠਣਾ। ਤੁਸੀਂ ਵੀ ਜਾਣਾ?
ਸਾਰਿਆਂ ਨੂੰ ਜਣ ਫਤਿਹ ਖੋਲ ਬੂਆ।
ਮੈਂ ਇੱਧਰ।
ਮੈਂ ਮੂੰਹ ਨਹੀਂ ਪਿੱਛੇ ਬਹਿਣਾ।
ਯਾਰ ਮੈਂ ਅੱਗੇ ਬਾਬਾ ਬੈਠਦਾ ਨਹੀਂ ਯਾਰ।
ਬਹਿਣਾ ਤੇ ਨਹੀਂ ਮੁੰਡੇ ਨੂੰ।
ਮੂੰਹ ਵੇਖਿਆ
ਹਾਂ, ਵੱਡੀ ਤੂੰ ਆਈ ਪ੍ਰਧਾਨ, ਤੇਰੀ ਕੱਲੀ ਦੀ ਗੱਡੀ ਐ।
ਮੈਂ ਭੱਠਲ ਆ, ਭੱਠਲ ਅੰਨੀ ਉਹ ਮਜੀਠੀਆ ਸਾਹਿਬ ਅੱਗੇ ਫਾਲਤੂ ਨਹੀਂ ਬੋਲਣਾ।
ਆਹੋ ਹਾਂ, ਵਹੀ ਡਰਦੇ ਮਜੀਠੀਆ ਸਾਹਿਬ ਤੋਂ
ਮਜੀ ਅੱਛਾ, ਇਹ ਤੇ ਗੱਲ ਗਲਤ ਵਾ ਸੌ ਪਰਸੈਂਟ।
ਹਨਾ ਫਤਿਹ, ਕਹਿ ਦੇ।
ਚਲੋ ਜੀ, ਚਲੋ ਪ੍ਰਧਾਨ, ਟੌਪ ਗੇਅਰ ਚ ਪਾ ਦੋ।
ਦਾਦੀ ਵੀ ਤੇ ਜਾਊਗੀ।
ਤੇ ਜਹਾਜ਼ ਬਣਾ ਦੋ ਹੈ।
ਨਹੀਂ ਪੁੱਤ, ਦਾਦੀ ਮੰਮਾ ਘਰੇ ਨੇ, ਦਾਦੀ ਕਿਤੇ ਕੰਮ ਲਾਇਆ ਦਾਦੀ ਨੇ, ਦਾਦੀ ਚੱਲੇ ਨੇ ਕਿਤੇ ਹੋਰ।
ਉਹ ਕੁਛ ਕਹਿ ਰਹੇ।
ਗਗਨ ਕਹਿੰਦੀ ਠੰਡ ਲੱਗਣ ਦੀ, ਤੇ ਮੈਂ ਉਹ ਜਿਵੇਂ ਅਗਲੇ ਨੇ ਕੰਬਲ ਲਿਆ, ਤੂੰ ਵੀ ਕੰਬਲ ਹੀ ਲੈ ਲੈ।
ਹੋਰ ਵਾਵਾ ਮੈਂ।
ਹੋਰ ਉਹ ਕਿੱਥੇ ਗਿਆ? ਆ ਲੈ ਕੰਬਲ ਹੀ ਚੁੱਕ ਲਿਆ ਘਰੋਂ ਵਿਚਾਰਾ। ਠੰਡ ਵੀ ਬਹੁਤ ਹੋਈ ਪਈ ਯਾਰ, ਬੰਦਾ ਵੀ ਕੀ ਕਰੇ।